ਇਸ ਸਮੇਂ HULCHAL PUNJAB DEE team ਜਿਹੜੀ ਮਾਧੋਪੁਰ ਨਾਕੇ ਤੇ ਪਹੁੰਚੀ ਹੈ। ਤੁਹਾਨੂੰ ਦੱਸਦੀ ਕਿ ਡਿਸਟ੍ਰਿਕਟ ਪਠਾਨਕੋਟ ਪੁਲਿਸ ਵਾਲੇ ਪਾਸੋਂ ਜਗ੍ਹਾ ਜਗ੍ਹਾ ਦੇ ਨਾਕੇ ਲਾਏ ਗਏ ਆ, ਪਰ ਤੁਹਾਨੂੰ ਵੀ ਦੱਸੀਏ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਦੇ ਨਾਕੇ ਲਾਏ ਗਏ। ਪਰ ਇਸ ਸਮੇਂ ਅਸੀਂ ਮਾਧੋਪੁਰ ਨਾਕੇ ਤੇ ਖੜੇ ਹਾਂ, ਜਿੱਥੇ ਤੁਹਾਨੂੰ ਦੱਸੀਏ ਕਿ ਸਾ- ਪੰਜਾਬ ਦੀ ਹੱਦ ਖਤਮ ਹੁੰਦੀ ਹੈ ਤੇ ਜੇ ਐਂਡ ਕੇ ਦੀ ਹੱਦ ਸ਼ੁਰੂ। ਪਰ ਤੁਹਾਨੂੰ ਦੱਸਾਂਗੇ ਜਿਹੜੀ ਜੇ ਐਂਡ ਕੇ ਦੀ ਗੱਡੀਆਂ ਆਉਣ ਵਾਲੀ ਹੈ, ਹਰ ਇੱਕ ਵਾਹਨ 'ਚ ਜੇ ਚੈਕਿੰਗ ਕੀਤੀ ਜਾਏਗੀ, ਬੜੀ ਬਰੀਕੀ ਨਾਲ ਚੈਕਿੰਗ ਕੀਤੀ ਜਾਏਗੀ। ਤੁਹਾਨੂੰ ਵੀ ਦੱਸਾਂਗੇ ਜੇ ਟੂ ਵੀਲਰ ਜਾਂ ਥ੍ਰੀ ਕੀਤੀ ਜਾਏਗੀ, ਪਰ ਉਹਨਾਂ ਦੇ ਜਿਹੜਾ ਚਲਾਨ ਵੀ ਕੱਟੇ ਜਾਏਗੀ ਆ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਕੋਈ ਵੀ ਜਿਹੜਾ ਸ਼ੈਤਾਨੀ ਅਨਸਰ ਹੈ, ਜਿਹੜਾ ਕੋਈ ਅਹ, ਇਹੋ ਜਿਹੀ ਵਾਰਦਾਤ ਨੂੰ ਅੰਜਾਮ ਨਾ ਦੇਵੇ। ਤੁਸੀਂ ਮੇਰੇ ਪਿੱਛੇ ਲਗਾਤਾਰ HULCHAL PUNJAB ਦੇ ਉੱਪਰ ਤੁਹਾਨੂੰ ਤੀ- ਅਹ, ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਜਿੱਥੇ ਪੁਲਿਸ ਵਾਲੇ ਪਾਸੋਂ ਹਰ ਵਾਹਨ ਦੀ ਚੈਕਿੰਗ ਕੀਤੀ ਜਾਏਗੀ, ਬੜੀ ਬਰੀਕੀ ਨਾਲ ਚੈਕਿੰਗ ਕੀਤੀ ਜਾਏਗੀ ਆ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੇ ਕੋਈ ਇੱਦਾਂ ਦਾ ਕੋਈ ਸ਼ੱਕੀ ਵਿਅਕਤੀ ਲੱਗਦਾ, ਉਹਦੀ ਜਿਹੜੀ ਇੱਥੇ ਪੂਰੀ ਜਾਂਚ ਪੜਤਾਲ ਵੀ ਕੀਤੀ ਜਾਏਗੀ ਆ। ਚਲੋ ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
Operation ਜਿਹੜਾ ਸੀਲ ਸੀਰੀਜ਼ ਹੈ, ਤੁਹਾਨੂੰ ਪਤਾ ਕਿ ਵੀ ਇਹ ਜਿਹੜੇ ਆਪਰੇਸ਼ਨ ਹੁੰਦੇ ਆ, ਇਹ ਇੰਟਰ ਸਟੇਟ ਬਾਉਂਡਰੀ ਨੂੰ ਫੋਕਸ ਕਰਕੇ ਹੁੰਦੇ ਆ ਤੇ ਇਹਦੇ ਹੀ ਮੱਦੇਨਜ਼ਰ ਅੱਜ ਪੂਰੇ ਪੰਜਾਬ 'ਚ ਆਪਰੇਸ਼ਨ ਚੱਲ ਰਿਹਾ ਤੇ ਆਪਰੇਸ਼ਨ ਇਹ ਸੀਰੀਜ਼ ਨੌਂ ਹੈ ਜੀ, ਸੀਲ ਨੌਂ। ਤੇ ਇਹਦੇ ਅੰਡਰ ਆਪਾਂ ਪਠਾਨਕੋਟ 'ਚ ਟੋਟਲ ਅੱਠ ਜਗ੍ਹਾ ਇੰਟਰ ਸਟੇਟ ਜਿਹੜੇ ਆ ਉਹ ਨਾਕੇ ਲਗਾਏ ਆ ਜੀ। ਉੱਤੇ ਹੈਵੀ ਫੋਰਸ ਆਪਾਂ ਡਿਪਲੋਏ ਕੀਤੀ ਹੈ। ਮਾਨਯੋਗ ਐਸਐਸਪੀ ਪਠਾਨਕੋਟ ਜੀ ਨੇ ਅ, ਬੜੀ ਕਲੀਅਰ ਡਾਇਰੈਕਸ਼ਨਸ ਦਿੱਤੀਆਂ ਕਿ ਵੀ ਇਹ ਜਿਹੜੇ ਇੰਟਰਸਟੇਟ ਨਾਕੇ ਆ, ਇਹਨਾਂ ਤੇ ਗਹਿਨ ਚੈਕਿੰਗ ਕੀਤੀ ਜਾਏ ਤੇ ਉਹਦੇ ਵਿੱਚ ਆਪਾਂ ਇਨਸ਼ੋਰ ਕਰ ਰਹੇ ਹਾਂ ਕਿ ਵੀ ਕੋਈ ਸ਼ੱਕੀ ਬੰਦਾ ਜਾਂ ਕੋਈ ਬੰਦਾ ਜਿਹੜਾ ਕੋਈ ਡਰੱਗਸ ਲੈ ਕੇ ਆ ਰਿਹਾ ਹੋਵੇ ਇੰਟਰਸਟੇਟ ਤੋਂ, ਅ, ਹਿਮਾਚਲ ਵਾਲੀ ਸਾਈਡ ਤੋਂ, ਜੇ ਐਂਡ ਕੇ ਵਾਲੀ ਸਾਈਡ ਤੋਂ, ਉਹਨੂੰ ਚੈੱਕ ਕੀਤਾ ਜਾਏ ਤੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਇਸ ਤੋਂ ਇਲਾਵਾ ਜਿਹੜੀ ਗੱਡੀਆਂ ਵੀ ਹੈ, ਜਿਨ੍ਹਾਂ ਦੇ ਡਾਕੂਮੈਂਟਸ ਪੂਰੇ ਨਹੀਂ ਹੈ ਜਾਂ ਕੋਈ ਚੋਰੀ ਦੀ ਗੱਡੀ ਹੈ, ਉਹਨਾਂ ਨੂੰ ਵੀ ਆਪਾਂ ਚੈੱਕ ਕਰ ਰਹੇ ਹਾਂ। ਹੋਰ ਕੋਈ ਕ੍ਰਿਮੀਨਲ ਬੰਦੇ ਅਗਰ ਕੋਈ ਨਾਰਮਲ ਮੂਵਮੈਂਟ ਕਰ ਰਿਹਾ, ਜਿਨ੍ਹਾਂ ਤੇ ਪਹਿਲੇ ਪਰਚੇ ਆ, ਉਹਨਾਂ ਨੂੰ ਵੀ ਆਪਾਂ ਪਾਇਸ ਆਪਣੇ ਕੋਲ ਜਿਹੜਾ ਸੌਫਟਵੇਅਰ ਆ ਉਹਦੇ ਥਰੂ ਚੈੱਕ ਕਰ ਰਹੇ ਹਾਂ ਤੇ ਆਪਾਂ ਵਾਹਨ ਐਪ ਤੋਂ ਗੱਡੀਆਂ ਦੇ ਨੰਬਰ ਵੀ ਚੈੱਕ ਕਰ ਰਹੇ ਹਾਂ। ਕੋਈ ਚੋਰੀ ਦੀ ਗੱਡੀ ਹੈ, ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਆਪਾਂ ਰਾਉਂਡ ਅਪ ਕਰਕੇ ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਜਿਹਨਾਂ ਕੋਲੋਂ ਗੱਡੀਆਂ ਹੈ। ਤੇ ਇਸ ਪ੍ਰਕਾਰ ਆਪਾਂ ਇਹ ਪਠਾਨਕੋਟ 'ਚ ਟੋਟਲ ਅੱਠ ਜਿਹੜੇ ਅਲੱਗ-ਅਲੱਗ ਜਗ੍ਹਾ ਤੇ ਨਾਕੇ ਲਗਾਏ ਆ। ਇਹਨਾਂ ਵਿੱਚੋਂ ਤਿੰਨ ਨਾਕੇ ਸਿਟੀ ਸਬ ਡਿਵੀਜ਼ਨ 'ਚ ਹੈ, ਜਿਨ੍ਹਾਂ 'ਚੋਂ ਇੱਕ ਨਾਕੇ ਤੁਸੀਂ ਇਸ ਵੇਲੇ ਖੜੇ ਹੋ ਹਰਿਆਲ 'ਚ। ਇਸ ਤੋਂ ਇਲਾਵਾ ਆਪਣੇ ਦੋ ਹੋਰ ਨਾਕੇ ਆ, ਚੱਕੀ ਪੁਲ ਤੇ ਮੀਰਥਲ। ਜਿਹੜੀ ਰੂਰਲ ਸਬ ਡਿਵੀਜ਼ਨ ਹੈ, ਉੱਥੇ ਵੀ ਤਿੰਨ ਨਾਕੇ ਆ ਜੀ, ਪਰਮਾਨੰਦ, ਫਤਿਹਪੁਰ ਤੇ ਜਨਿਆਲ। ਤੇ ਜਿਹੜੀ ਧਾਰ ਕਲਾਂ ਸਬ ਡਿਵੀਜ਼ਨ ਹੈ, ਉੱਥੇ ਦੋ ਨਾਕੇ ਆ ਜੀ, ਦਰਬਾਨ ਪੁਲ ਤੇ ਮਾਧੋਪੁਰ। ਇਸ ਤਰੀਕੇ ਨਾਲ ਟੋਟਲ ਅੱਠ ਨਾਕੇ ਆ ਤੇ ਜਿਹੜੀ ਚੈਕਿੰਗ ਆ ਉਹ ਪੂਰੀ ਸਖਤੀ ਨਾਲ ਕੀਤੀ ਜਾਏ।